ਇਹ ਗੱਲ ਬਹੁਤ ਪੁਰਾਣੀ ਹੈ, ਉਸ ਸਮੇਂ ਦੀ
ਜਦੋਂ ਸਾਰੀ ਦੁਨੀਆ ਵਿੱਚ ਬਹੁਤ ਜ਼ੁਲਮ ਸੀ। ਸਾਡੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਬੇਟੇ ਸਨ, ਜਿਨ੍ਹਾਂ ਦਾ ਨਾਂ ਸੀ ਬਾਬਾ ਜ਼ੋਰਾਵਰ ਸਿੰਘ ਜੀ, ਉਮਰ 9 ਸਾਲ, ਬਾਬਾ ਫਤਿਹ ਸਿੰਘ ਜੀ, ਉਮਰ 7 ਸਾਲ। ਇਹ ਦੋਵੇਂ ਸਾਹਿਬਜ਼ਾਦੇ ਬਹੁਤ ਬਹਾਦਰ ਸਨ, ਬਿਲਕੁਲ ਸ਼ੇਰਾਂ ਵਰਗੇ। ਅਤੇ ਫਿਰ ਦਾਦੀ ਜੀ ਸਮੇਤ ਉਹਨਾਂ ਨੂੰ ਸਰਹਿੰਦ ਦੇ ਜ਼ਾਲਮ ਹਾਕਮ ਵਜ਼ੀਰ ਖਾਨ ਨੇ ਫੜ ਲਿਆ। ਜ਼ਾਲਮ ਨੇ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ, ਜਿੱਥੇ ਠੰਡ ਨਾਲ ਹੱਡੀਆਂ ਜੰਮ ਜਾਂਦੀਆਂ ਸਨ। ਪਰ ਇਹ ਦੋਵੇਂ ਸਾਹਿਬਜ਼ਾਦੇ ਬਿਲਕੁਲ ਨਹੀਂ ਡਰੇ, ਕਿਉਂਕਿ ਉਹਨਾਂ ਦੇ ਦਿਲ ਵਿੱਚ ਗੁਰੂ ਦੀ ਯਾਦ ਸੀ। ਅਗਲੇ ਦਿਨ ਉਹਨਾਂ ਨੂੰ ਸੂਬੇਦਾਰ ਦੀ ਕਚਹਿਰੀ ਵਿੱਚ ਲਿਆਂਦਾ ਗਿਆ। ਸੂਬੇਦਾਰ ਚਾਹੁੰਦਾ ਸੀ ਕਿ ਇਹ ਬੱਚੇ ਡਰ ਕੇ ਸਿਰ ਝੁਕਾਉਣ, ਪਰ ਜਦੋਂ ਉਹ ਅੰਦਰ ਆਏ ਤਾਂ ਉਹਨਾਂ ਨੇ ਡਰਨ ਦੀ ਬਜਾਏ ਬਹਾਦਰੀ ਨਾਲ ਜੈਕਾਰਾ ਲਾਇਆ, "ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।" ਸੂਬੇਦਾਰ ਗੁੱਸੇ ਵਿੱਚ ਆ ਗਿਆ। ਉਸਨੇ ਲਾਲਚ ਦਿੱਤਾ, "ਤੁਸੀਂ ਆਪਣਾ ਸਿੱਖ ਧਰਮ ਛੱਡ ਦਿਓ ਅਤੇ ਸਾਡਾ ਇਸਲਾਮ ਧਰਮ ਕਬੂਲ ਕਰ ਲਓ। ਮੈਂ ਤੁਹਾਨੂੰ ਖੂਬ ਸੋਨਾ, ਹੀਰੇ ਅਤੇ ਮਹਿਲ ਦਿਆਂਗਾ।" ਪਰ ਛੋਟੇ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ, "ਜ਼ਾਲਮਾ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਅਸੀਂ ਧਰਮ ਨਹੀਂ ਛੱਡਾਂਗੇ। ਸਾਨੂੰ ਮੌਤ ਕਬੂਲ ਹੈ, ਪਰ ਲਾਲਚ ਨਹੀਂ।" ਬੱਚਿਆਂ ਦੀ ਇਹ ਬਹਾਦਰੀ ਦੇਖ ਕੇ ਸੂਬੇਦਾਰ ਹੋਰ ਵੀ ਜ਼ਾਲਮ ਬਣ ਗਿਆ। ਉਸਨੇ ਗੁੱਸੇ ਵਿੱਚ ਆ ਕੇ ਹੁਕਮ ਦਿੱਤਾ ਕਿ ਇਹਨਾਂ ਦੋਹਾਂ ਮਾਸੂਮ ਬੱਚਿਆਂ ਨੂੰ ਦੀਵਾਰ ਵਿੱਚ ਜ਼ਿੰਦਾ ਚਿਣਵਾ ਦਿੱਤਾ ਜਾਵੇ। ਬੱਚਿਓ, ਜਦੋਂ ਮਿਸਤਰੀ ਦੀਵਾਰ ਬਣਾਉਂਦੇ ਰਹੇ ਤਾਂ ਛੋਟੇ-ਛੋਟੇ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਬਿਲਕੁਲ ਸਿੱਧੇ ਖੜ੍ਹੇ ਰਹੇ। ਉਹਨਾਂ ਦੇ ਚਿਹਰੇ ਤੇ ਨਾ ਡਰ ਸੀ, ਨਾ ਹੀ ਕੋਈ ਦੁੱਖ, ਸਿਰਫ਼ ਇੱਕ ਮਹਾਨ ਖੁਸ਼ੀ ਸੀ ਕਿ ਉਹ ਆਪਣੇ ਧਰਮ ਦੀ ਖਾਤਰ ਕੁਰਬਾਨ ਹੋ ਰਹੇ ਹਨ। 26 ਦਸੰਬਰ 1704 ਈਸਵੀ ਨੂੰ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਦੋ ਮਾਸੂਮ ਬੱਚਿਆਂ ਨੇ ਸ਼ਹੀਦੀ ਦੇ ਦਿੱਤੀ। ਇਸੇ ਦੁੱਖ ਵਿੱਚ ਦਾਦੀ ਮਾਤਾ ਗੁਜਰੀ ਜੀ ਵੀ ਠੰਡੇ ਬੁਰਜ ਵਿੱਚ ਜੋਤੀ ਜੋਤ ਸਮਾ ਗਏ। ਇਹ ਬੱਚੇ ਦੁਨੀਆ ਦੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹਨ, ਜਿਨ੍ਹਾਂ ਨੇ ਜ਼ੁਲਮ ਨੂੰ ਠੁਕਰਾ ਕੇ ਦੱਸਿਆ ਕਿ ਧਰਮ ਸਭ ਤੋਂ ਪਿਆਰਾ ਹੁੰਦਾ ਹੈ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Sikh Raj Records channel ਨੂੰ ਸਬਸਕ੍ਰਾਈਬ ਕਰੋ।